ਛਾਲ ਲਿਆ ਵਾ ਜਿਸ ਉੱਤੇ ਊੜਾ ਐੜਾ ਤੇ ਖਾਸ ਕਰਕੇ ਰੰਗਲਾ ਪੰਜਾਬ, ਤੁਸੀਂ ਦੇਖ ਸਕਦੇ ਹੋ ਰੰਗਲਾ ਪੰਜਾਬ ਦੀ ਜਿਹੜੀ ਹੈ ਕਹਿ ਸਕਦੇ ਲੋਈ ਲਈ ਆ।
ਸਾਡਾ ਮੋਟਿਵ ਹੈਗਾ ਜੀ ਆਪਣਾ ਪੰਜਾਬੀ ਵਿਰਸੇ ਨੂੰ ਪ੍ਰਮੋਟ ਕਰਨਾ ਜੀ।
ਪਾਕਿਸਤਾਨੀ ਦੁਪੱਟਾ ਤੁਸੀਂ ਦੇਖ ਸਕਦੇ ਹੋ, ਲਹਿੰਦੇ ਪੰਜਾਬ ਦੀ ਗੱਲ ਕੀਤੀ ਜਾਂਦੀ ਆ।
ਪੰਜਾਬੀ ਨਹੀਂ ਰਹੇ ਸਾਡੇ, ਪੰਜਾਬੀ ਬਾਹਰ ਜਾਈ ਜਾ ਰਹੇ ਆ, ਭਈਏ ਇੱਧਰ ਆਈ ਜਾ ਰਹੇ। ਭਾਜੀ ਕੰਮ ਮਤਲਬ ਤੁਸੀਂ ਦੇਖੋ ਪੰਜਾਬ ਦਾ ਕੰਮ ਹੀ ਨਹੀਂ ਕੋਈ ਰਹਿ ਗਿਆ ਜੀ। ਅੱਜ ਕੱਲ੍ਹ ਤੁਸੀਂ ਇਹ ਫੁਲਕਾਰੀ ਕਿਸੇ ਦੇ ਹੱਥ 'ਚ ਨਹੀਂ ਵੇਖਦੇ ਹੋਵੋਗੇ।
ਸਾਡੀਆਂ ਧੀਆਂ ਭੈਣਾਂ ਦੀਆਂ ਸਿਰਾਂ ਦੀਆਂ ਤਾਜ ਹੁੰਦੀਆਂ ਸੀ, ਫੁਲਕਾਰੀਆਂ ਲੈਂਦੀਆਂ ਸੀ, ਪਤਾ ਲੱਗਦਾ ਸੀ ਪੰਜਾਬਣਾਂ ਵਾਂ, ਧੀਆਂ ਵਾਂ, ਪੰਜਾਬਣਾਂ ਭੈਣਾਂ ਵਾਂ। ਪਰ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਸਿਰ ਜਿਹੜੇ ਧੀਆਂ ਭੈਣਾਂ ਦੇ ਨੰਗੇ ਨੇ, ਸਿਰਾਂ ਤੇ ਚੁੰਨੀਆਂ ਘੱਟ ਹੁੰਦੀਆਂ, ਗਲਾਂ ਚੁੰਨੀਆਂ ਜ਼ਿਆਦਾ ਹੁੰਦੀਆਂ।
ਤੁਸੀਂ ਭਾਜੀ 4 ਦਿਨ ਬਾਅਦ ਸਕੂਲ ਚਲ ਜਾਓ, "Don't talk in Punjabi, talk in English." ਭਾਜੀ ਇਸ ਤਰ੍ਹਾਂ ਨਹੀਂ ਹੁੰਦਾ ਭਾਜੀ। ਪੰਜਾਬੀ, ਅਸੀਂ ਪੰਜਾਬ 'ਚ ਰਹਿੰਦੇ, ਅਸੀਂ ਪੰਜਾਬੀ ਹਾਂ। ਕਹਿੰਦੇ ਜੀ ਗੱਭਰੂ ਨੂੰ ਕਹਿੰਦੇ ਆ ਟ੍ਰੈਂਡ ਬਲੀਏ, ਇਹ ਟ੍ਰੈਂਡ ਹੈਗਾ ਸੀ ਤੇ ਰਹੇਗਾ ਜੀ। ਪ੍ਰੋਪਰ ਜੱਟੀਆਂ ਸਾਡੀਆਂ ਜਿਹੜੀ ਸਰਦਾਰਨੀਆਂ ਭੈਣਾਂ 2.5 2.5 ਮੀਟਰ ਦੇ ਦੁਪੱਟੇ ਲੈਂਦੀਆਂ ਨੇ। ਅੱਜ ਕੱਲ੍ਹ ਤੇ ਦੁਪੱਟੇ ਕੀ 2.25 ਵੀ ਨਹੀਂ ਲੈਂਦੀਆਂ ਜੀ, ਅਤੇ ਸਕਾਫ ਲੈਂਦੀਆਂ, ਇੰਨਾ ਇੰਨਾ ਸਕਾਫ ਦੇ ਦਿਓ ਜੀ।
35 ਅੱਖਰੀ ਤੁਸੀਂ ਦੇਖ ਸਕਦੇ ਹੋ, ਅੱਜ ਕੱਲ੍ਹ ਜਿਹੜੇ ਕਿ ਦੁਪੱਟੇ ਬਹੁਤ ਚੱਲ ਰਹੇ ਨੇ।
ਦੇਖੋ, ਅਸੀਂ ਨਹੀਂ ਕਹਿੰਦੇ ਕਿ ਇਹ ਸਾਡੇ ਕੋਲ ਲੈ ਕੇ ਜਾਓ, ਕਿਤੋਂ ਵੀ ਲੈ ਕੇ ਜਾਓ, ਪਰ ਇਹ ਚੀਜ਼ ਨੂੰ ਬੜਾਵਾ ਦਿਓ। ਇਹ ਚੀਜ਼ ਨੂੰ ਜਿੰਨਾ ਬੜਾਵਾ ਦਿਓਗੇ, ਅਗਾਂਹ ਤੁਹਾਡੀ ਪੀੜ੍ਹੀ, ਤੁਹਾਡੀ ਨਸਲ ਚੰਗੀ ਰਹਿਣੀ ਹੈ। ਇੱਥੇ ਫਿਰ ਪੰਜਾਬੀ ਤਾਂ ਹੀ ਰਹਿਣਾ।
ਤੋ ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੱਜ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀਆਂ, ਜਿੱਥੇ ਕਿ ਮੇਲਾ ਲਗਾਇਆ ਗਿਆ ਖਾਲਸਾ ਕਾਲਜ ਵੱਲੋਂ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਤਰ੍ਹਾਂ ਦੇ ਇੱਥੇ ਸਟਾਲ ਲਗਾਏ ਗਏ ਨੇ, ਖਾਸ ਕਰਕੇ ਇੱਥੇ ਕਿਤਾਬਾਂ ਦੇ ਸਟਾਲ ਜਿਹੜੇ, ਅਤੇ ਨਾਲ ਹੀ ਇੱਥੇ ਅੱਜ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ ਅੰਮ੍ਰਿਤਸਰ ਦੀਆਂ ਖਾਲਸਾ ਕਾਲਜ ਦੀਆਂ, ਜਿੱਥੇ ਕਿ ਪੰਜਾਬੀ ਕਲਚਰ ਨੂੰ ਲੈ ਕੇ, ਪੰਜਾਬੀ ਸੱਭਿਆਚਾਰਕ ਨੂੰ ਲੈ ਕੇ ਜਿਹੜਾ ਕਿ ਇੱਥੇ ਸਟਾਲ ਲਗਾਇਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਵੀ ਊੜਾ ਐੜਾ ਅਤੇ ਖਾਸ ਕਰਕੇ ਜਿਹੜੀ ਸਾਡੀ ਪਛਾਣ ਬਣਦੀ ਆ ਸਿੱਧੂ ਮੂਸੇਵਾਲਾ ਬਾਈ, ਉਸ ਦੇ ਜਿਹੜੇ ਨੇ ਸਟਾਲ ਜਿਹੜੇ ਇੱਥੇ ਲਗਾਏ ਗਏ ਨੇ ਵੱਖ-ਵੱਖ ਤਰ੍ਹਾਂ ਦੇ, ਬੜੇ ਆਕਰਸ਼ਿਤ ਕਹਿ ਸਕਦਾ ਇੱਥੇ ਜਿਹੜੀਆਂ ਵੇਖਣ ਨੂੰ ਜਿਹੜੀਆਂ ਚੀਜ਼ਾਂ ਮਿਲਦੀਆਂ ਨੇ। ਜਿਹੜੀਆਂ ਫੁਲਕਾਰੀਆਂ ਅਸੀਂ ਦੇਖਦੇ ਸੀ ਵਿਆਹਾਂ ਸ਼ਾਦੀਆਂ ਵਿੱਚ, ਜਦੋਂ ਕਦੇ ਜਾਗੋ ਨਿਕਲਦੀ ਸੀ ਤੇ ਫੁਲਕਾਰੀ ਲਈ ਜਾਂਦੀ ਸੀ। ਫੁਲਕਾਰੀ ਤੋਂ ਬਿਨਾਂ ਮੈਂ ਕਹਿ ਸਕਦਾ ਵੀ ਜਿਹੜਾ ਵਿਆਹ ਸੀ ਉਹ ਅਧੂਰਾ ਸੀ। ਤੇ ਗੱਲਬਾਤ ਵੀ ਕਰਾਂਗੇ ਬਾਈ ਦੇ ਨਾਲ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀਆਂ। ਸਭ ਤੋਂ ਪਹਿਲਾਂ ਤੁਸੀਂ ਵੀਰ ਦੇ ਵੱਲ ਵੇਖੋ, ਵੀਰ ਨੇ ਵੀ ਇੱਕ ਅਜਿਹੀ ਇੱਕ ਸਟਾਲ ਲਈ ਹੈ, ਛਾਲ ਲਿਆ ਵਾ ਜਿਸ ਉੱਤੇ ਊੜਾ ਐੜਾ ਤੇ ਖਾਸ ਕਰਕੇ ਰੰਗਲਾ ਪੰਜਾਬ, ਤੁਸੀਂ ਦੇਖ ਸਕਦੇ ਹੋ ਰੰਗਲਾ ਪੰਜਾਬ ਦੀ ਜਿਹੜੀ ਹੈ ਕਹਿ ਸਕਦੇ ਲੋਈ ਲਈ ਆ। ਬਹੁਤ ਸੋਹਣਾ ਲੱਗ ਰਿਹਾ ਵੀਰ ਤੇ ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਵੀਰੇ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਪਹਿਲੇ ਤੇ ਮੇਰੇ ਸਾਰੇ ਪੰਜਾਬੀ ਵਾਸੀਆਂ ਨੂੰ, ਤੇ ਮੇਰਾ ਨਾਮ ਹੈ ਜੀ ਵੈਭਵ ਵੋਰਾ ਤੇ ਮੇਰੀ ਦੁਕਾਨ ਦਾ ਨਾਮ ਹੈ ਜੇਕੇ ਟੈਕਸਟਾਈਲ ਤੇ ਸਾਹਿਬ ਜੀ। ਤੇ ਅਸੀਂ ਇੱਥੇ ਖਾਲਸਾ ਕਾਲਜ 'ਚ ਸਟਾਲ ਲਾਇਆ 119 ਨੰਬਰ ਜੀ।
ਤੇ ਇਹ ਵੀਰ ਸਾਡੇ ਬਹੁਤ ਪਿਆਰੇ ਨੇ, ਇਹਨਾਂ ਨੇ ਸਾਨੂੰ ਬਹੁਤ ਪਿਆਰ ਦਿੰਦੇ ਨੇ। ਤੇ ਅਸੀਂ ਜੀ ਸਾਡਾ ਮੋਟਿਵ ਹੈਗਾ ਜੀ ਆਪਣਾ ਪੰਜਾਬੀ ਵਿਰਸੇ ਨੂੰ ਪ੍ਰਮੋਟ ਕਰਨਾ ਜੀ।
ਗੱਲ ਕੀਤੀ ਖਾਲਸਾ ਕਾਲਜ ਦੀ ਗੱਲ ਕੀਤੀ ਆ, ਪੂਰੇ ਪੰਜਾਬੀ ਬਣ ਕੇ ਆਏ ਹੋ, ਰੰਗਲਾ ਪੰਜਾਬ ਆਇਆ ਵਾ। ਭਗਵੰਤ ਮਾਨ ਸਿੰਘ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਵੀ ਰੰਗਲਾ ਪੰਜਾਬ ਬਣਾਉਣਾ ਵਾ, ਤੁਸੀਂ ਰੰਗਲਾ ਪੰਜਾਬ ਆਪਣੇ ਨਾਲ ਲਈ ਫਿਰਦੇ ਹੋ। ਜੇਕਰ ਪੰਜਾਬੀ ਦੀ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਪੰਜਾਬੀ ਮਾਂ ਬੋਲੀ ਨੂੰ ਬੜਾਵਾ ਦੇਣਾ, ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਆਉਣਾ। ਤੁਸੀਂ ਊੜੇ ਆੜੇ ਦਾ ਪੂਰਾ ਜਿਹੜਾ ਸ਼ੌਲ ਆਪਣੇ ਤੇ ਲਿਆ, ਇਹ ਮਨ 'ਚ ਵਿਚਾਰ ਕਿਸ ਤਰ੍ਹਾਂ ਆਇਆ ਇਸ ਤਰ੍ਹਾਂ ਤੇ ਅੱਜ?
ਇਹ ਵਿਚਾਰ ਇਸ ਕਰਕੇ ਹੈ ਜੀ, ਅੱਜ ਕੱਲ੍ਹ ਤੁਸੀਂ ਕਿਤੇ ਵੀ ਚੱਲ ਜਾਓ ਜੀ, ਊੜਾ ਐੜਾ ਤੇ ਲੋਕਾਂ ਦੇ ਦਿਮਾਗਾਂ 'ਚੋਂ ਖਤਮ ਹੋਈ ਜਾ ਰਿਹਾ ਜੀ। ਹੁਣ ਊੜਾ ਐੜਾ ਲੋਕੀ ਪੜ੍ਹਦੇ ਹੀ ਨਹੀਂ। ਹੁਣ ਦੇਖੋ, ਹੁਣ ਮੈਂ ਭਾਜੀ ਕਹਿਣਾ ਚਾਹੂੰਗਾ ਕਿ ਦੇਖੋ, ਸਾਡੇ ਪੰਜਾਬ 'ਚ ਪੰਜਾਬੀ ਨਹੀਂ ਰਹੇ, ਸਾਡੇ ਪੰਜਾਬੀ ਬਾਹਰ ਜਾਈ ਜਾ ਰਹੇ ਆ, ਭਈਏ ਇੱਧਰ ਆਈ ਜਾ ਰਹੇ। ਭਾਜੀ ਕੰਮ ਮਤਲਬ ਤੁਸੀਂ ਦੇਖੋ ਪੰਜਾਬ ਦਾ ਕੰਮ ਹੀ ਨਹੀਂ ਕੋਈ ਰਹਿ ਗਿਆ ਜੀ। ਆਪਣਾ ਊੜਾ ਐੜਾ ਜਿਹੜੀ ਸਾਡੀ ਵਿਰਸਾ ਵਾ, ਉਹਨੂੰ ਚੇਂਜ ਨਾ ਕਰੋ। ਅੱਜ ਕੱਲ੍ਹ ਤੁਸੀਂ ਇਹ ਫੁਲਕਾਰੀ ਕਿਸੇ ਦੇ ਹੱਥ 'ਚ ਨਹੀਂ ਵੇਖਦੇ ਹੋਵੋਗੇ। ਇਹ ਫੁਲਕਾਰੀ ਪਹਿਲੇ ਚੱਲਦੀ ਸੀ, ਇਹ ਦੇਖੋ, ਇਹਨੂੰ ਪੱਖਾ ਡਿਜ਼ਾਈਨ ਕਹਿੰਦੇ, ਸਭ ਤੋਂ ਪਹਿਲੇ ਚੱਲਦਾ ਸੀ, ਇਹ ਦੇਖੋ।
ਅਸੀਂ ਦੇਖਿਆ ਵੀਰ ਜੀ, ਵੋਰਾ ਜੀ, ਖਾਸ ਕਰਕੇ ਫੁਲਕਾਰੀਆਂ ਜਿਹੜੀਆਂ ਸੀ ਸਾਡੀਆਂ ਧੀਆਂ ਭੈਣਾਂ ਦੀਆਂ ਸਿਰਾਂ ਦੀਆਂ ਤਾਜ ਹੁੰਦੀਆਂ ਸੀ, ਫੁਲਕਾਰੀਆਂ ਲੈਂਦੀਆਂ ਸੀ, ਪਤਾ ਲੱਗਦਾ ਸੀ ਪੰਜਾਬਣਾਂ ਵਾ, ਧੀਆਂ ਵਾ, ਪੰਜਾਬਣਾਂ ਭੈਣਾਂ ਵਾ। ਪਰ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਸਿਰ ਜਿਹੜੇ ਧੀਆਂ ਭੈਣਾਂ ਦੇ ਨੰਗੇ ਨੇ, ਸਿਰਾਂ ਤੇ ਚੁੰਨੀਆਂ ਘੱਟ ਹੁੰਦੀਆਂ, ਗਲਾਂ ਚੁੰਨੀਆਂ ਜ਼ਿਆਦਾ ਹੁੰਦੀਆਂ। ਫੁਲਕਾਰੀਆਂ ਕਿਸ ਤਰ੍ਹਾਂ ਸ਼ਿੰਗਾਰ ਹੁੰਦੀਆਂ ਸੀ ਘਰਾਂ ਦੀਆਂ, ਕੀ ਕਹਿਣਾ ਚਾਹੋਗੇ?
ਉਹ ਜੀ ਮੈਂ ਤੁਹਾਨੂੰ ਕਹਿਣਾ ਚਾਹੂੰਗਾ, ਦੇਖੋ ਥੋੜ੍ਹਾ ਜਿਹਾ ਟ੍ਰੈਂਡ ਨਾਲ ਥੋੜ੍ਹਾ ਚੇਂਜ ਹੋਈ ਹੈ, ਬਟ ਸਿਰੋਂ ਚੁੰਨੀਆਂ ਜ਼ਰੂਰੀ ਹੈ ਜੀ। ਮਤਲਬ ਔਰਤ ਦਾ ਗਹਿਣਾ ਹੈ ਜੀ ਦੁਪੱਟਾ, ਤੇ ਉਹਨੂੰ ਲਾਹਿਆ ਨਾ ਜਾਵੇ। ਪਰ ਆਪਾਂ ਨੂੰ ਮਤਲਬ ਜਿੰਨਾ ਤੋਂ ਜਿੰਨਾ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲ ਲਓ ਤੇ ਓਨਾ ਹੀ ਬਚੋ। ਇਹ ਮਤਲਬ ਮੈਂ ਕਹਿਣਾ ਚਾਹੂੰਗਾ, ਪੰਜਾਬੀਓ ਬਚੋ, ਇਹ ਪੰਜਾਬੀਅਤ ਸਾਡੀ ਪੰਜਾਬੀ। ਹੁਣ ਆਪਾਂ ਸਕੂਲ ਪੜ੍ਹਦੇ ਸੀ ਭਾਜੀ, ਸਾਨੂੰ ਪੰਜਾਬੀ ਨਹੀਂ ਸੀ ਬੋਲਣ ਦਿੰਦੇ। ਮੈਨੂੰ ਸਾਡੀ ਦਾਦੀ ਕਹਿੰਦੀ ਪੰਜਾਬੀ ਪੜ੍ਹੋ, ਤੇ ਬੱਚਿਆਂ ਨੂੰ ਸਕੂਲ ਅੱਜ ਕੱਲ੍ਹ ਸਭ, ਇੱਕ ਤੇ ਮੇਰਾ ਹੱਥ ਜੋੜ ਕੇ ਬੇਨਤੀ ਹੈ ਜੀ ਸਾਰੇ ਸਕੂਲ ਵਾਲਿਆਂ ਨੂੰ ਕਿ ਸਕੂਲਾਂ 'ਚ ਪੰਜਾਬੀ ਬੋਲਣ ਵੀ ਦਿਓ ਤੇ ਗੱਲਬਾਤ ਵੀ ਕਰਨ ਦਿਓ। ਅਸੀਂ ਅੱਜ ਖਾਲਸਾ ਕਾਲਜ 'ਚ ਲਾ ਰਹੇ ਹਾਂ, ਅਸੀਂ ਲੋਕਾਂ ਨੂੰ ਪੰਜਾਬੀ ਬਾਰੇ ਜਾਗਰੂਕ ਕਰ ਰਹੇ ਹਾਂ। ਤੁਸੀਂ ਭਾਜੀ 4 ਦਿਨ ਬਾਅਦ ਸਕੂਲ ਚਲ ਜਾਓ, "Don't talk in Punjabi, talk in English." ਭਾਜੀ ਇਸ ਤਰ੍ਹਾਂ ਨਹੀਂ ਹੁੰਦਾ ਭਾਜੀ, ਪੰਜਾਬੀ, ਅਸੀਂ ਪੰਜਾਬ 'ਚ ਰਹਿੰਦੇ, ਅਸੀਂ ਪੰਜਾਬੀ ਹਾਂ।
ਕਹਿੰਦੇ ਵੀ ਪੰਜਾਬੀ ਸਾਡੇ ਖੂਨ 'ਚ ਆ, ਕਹਿੰਦੇ ਅਸੀਂ ਪੰਜਾਬੀ ਆ, ਪੰਜਾਬੀ ਸਾਡੇ ਖੂਨ 'ਚ, ਸਾਡੇ ਰਗਾਂ 'ਚ ਦੌੜਦੀ ਆ। ਅਸੀਂ ਦੇਖਿਆ ਤੁਸੀਂ ਪੰਜਾਬੀ ਕਲਚਰ ਲੈ ਕੇ ਆਏ ਹੋ, ਬਹੁਤ ਸੋਹਣੀਆਂ ਤੁਸੀਂ ਤਸਵੀਰਾਂ ਸਾਂਝੀ ਕਰ ਰਹੇ ਆ, ਕੱਲੀ ਕੱਲੀ ਤਸਵੀਰ ਦਿਖਾਵਾਂਗੇ। ਜਿਸ ਤਰ੍ਹਾਂ ਦੀਆਂ ਫੁਲਕਾਰੀਆਂ ਤੁਸੀਂ ਲੈ ਕੇ ਆਏ ਹੋ, ਇਹ ਅੱਜ ਕੱਲ੍ਹ ਦਾ ਖਜ਼ਾਨਾ ਵਾ ਮੈਂ ਕਹਿ ਸਕਦਾ, ਪਰ ਇਹ ਖਜ਼ਾਨਾ ਅੱਜ ਕੱਲ੍ਹ ਵੇਖਣ ਨੂੰ ਨਹੀਂ ਮਿਲਦਾ, ਪਰ ਤੁਸੀਂ ਅੱਜ ਕੱਲ੍ਹ ਖਜ਼ਾਨਾ ਸਾਂਭਿਆ ਵਾ। ਅਸੀਂ ਦੇਖਦੇ ਵੀ ਇੰਨੀਆਂ ਸੋਹਣੀਆਂ ਫੁਲਕਾਰੀਆਂ ਲੈ ਕੇ ਆਏ ਹੋ। ਸਾਡੀਆਂ ਮਾਤਾਵਾਂ ਭੈਣਾਂ ਜਦੋਂ ਕਿਤੇ ਵਿਆਹ ਸ਼ਾਦੀ ਹੁੰਦਾ ਸੀ, ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀ, ਇਹ ਜਿਹੜੀਆਂ ਫੁਲਕਾਰੀਆਂ ਲੈਂਦੀਆਂ ਸੀ। ਵੀਰ ਜੀ ਬੜਾ ਭਾਰੀ ਆ, ਮੈਨੂੰ ਲੱਗਦਾ ਇਹ ਵੀ ਬੜੀਆਂ ਕੋਈ ਚੰਗੀ ਜਿਹੜੀ ਜਾਨ ਵਾਲੀ ਸਾਡੀ ਭੈਣ ਹੋ ਗਈ, ਉਹ ਸਿਰ ਤੇ ਲੈ ਸਕਦੀ ਵੈਸੇ ਤਾਂ।
ਇਹ ਭਾਜੀ ਇਹ ਪ੍ਰੋਪਰ ਜੱਟੀਆਂ ਸਾਡੀਆਂ ਜਿਹੜੀ ਸਰਦਾਰਨੀਆਂ ਭੈਣਾਂ 2.5-2.5 ਮੀਟਰ ਦੇ ਦੁਪੱਟੇ ਲੈਂਦੀਆਂ ਨੇ।
ਵਾਹ,
ਅੱਜ ਕੱਲ੍ਹ ਤੇ ਦੁਪੱਟੇ ਕੀ 2.25 ਵੀ ਨਹੀਂ ਲੈਂਦੀਆਂ ਜੀ, ਅਤੇ ਸਕਾਫ ਲੈਂਦੀਆਂ, ਇੰਨਾ ਇੰਨਾ ਸਕਾਫ ਦੇ ਦਿਓ ਜੀ।
ਇਹ ਲੋਈਆਂ ਪੂਰੀਆਂ ਚੰਗੀਆਂ ਭਾਜੀ, 2.5 2.5, 3-3 ਮੀਟਰ। ਸਾਡੇ ਕੋਲ ਦੁਕਾਨ ਤੇ 3.5 ਮੀਟਰ ਦੇ ਵੀ ਲੋਕੀ ਲੈ ਕੇ ਜਾਂਦੇ ਨੇ ਦੁਪੱਟੇ। ਤੇ ਅੱਜ ਕੱਲ੍ਹ ਕਈ ਹੁੰਦੇ ਨੇ ਜੀ ਕਿ ਸਾਨੂੰ ਸਿਰਫ 1.5 ਮੀਟਰ ਦਾ ਸਕਾਫ ਹੋ ਜੇ, ਸਿਰਫ ਮੂੰਹ ਕਵਰ ਕਰਨ ਵਾਸਤੇ। ਭਾਜੀ, ਆਪਣਾ ਜਿੰਨਾ ਆਪਣਾ ਵਿਰਸੇ ਨੂੰ ਅਸੀਂ ਬਚਾਵਾਂਗੇ, ਗਾਂਹ ਸਾਡੀ ਪੀੜ੍ਹੀ ਓਨੀ ਜਾਗਰੂਕ ਹੋਏਗੀ। ਸਾਡੇ ਮਾਪਿਆਂ ਨੇ ਸਾਨੂੰ ਸਿਖਾਇਆ ਕਿ ਅਸੀਂ ਪੰਜਾਬ 'ਚ ਰਹੇ, ਇਹਨੂੰ ਚੀਜ਼ ਨੂੰ ਜਿੰਨਾ ਇੰਨੀ ਅਕਲ ਸਾਨੂੰ ਦਿੱਤੀ ਹੈ ਸਾਡੀ ਮਾਤਾ ਨੇ, ਸਾਡੇ ਪਾਪਾ ਨੇ, ਸਾਡੀ ਦਾਦੀ ਨੇ, ਕਿ ਸਾਨੂੰ ਇੰਨਾ ਸਿਖਾਇਆ ਵਾ ਕਿ ਆਪਣੇ ਆਪ ਨੂੰ ਬਚਾਓ ਜਿੰਨਾ ਬਚਾ ਸਕਦੇ ਹੋ।
ਬੋਰਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਪਹਿਲੇ 5 ਮੀਟਰ ਦਾ ਸੂਟ ਬਣਦਾ ਸੀ ਸਾਡੀਆਂ ਧੀਆਂ ਭੈਣਾਂ ਦਾ, ਅੱਜ ਕੱਲ੍ਹ ਸੂਟ ਜਿਹੜੇ ਨੇ ਉਹ ਘਟ ਕੇ 2.5-2.5 ਮੀਟਰ ਕਿਉਂ ਘਟ ਕੇ ਆ ਗਏ ਨੇ? ਕਿਉਂ ਜਿਹੜੀਆਂ 5 ਮੀਟਰ ਦੇ ਸੂਟ ਜਿਹੜੇ ਸੀ ਉਹ ਨਹੀਂ ਬਣਦੇ, 2.5-2.5 ਮੀਟਰ ਸੂਟ ਰਹਿ ਗਏ ਆ? ਅਸੀਂ ਦੇਖਿਆ, ਅਸੀਂ ਖਾਲਸਾ ਕਾਲਜ ਵਿੱਚ ਪਹੁੰਚੇ ਆ, ਬਹੁਤ ਘੱਟ ਅਸੀਂ ਦੇਖਿਆ ਖਾਲਸਾ ਕਾਲਜ ਵਿੱਚ। ਇੱਥੇ ਅਸੀਂ ਮੁੰਡੇ ਕੁੜੀਆਂ ਵੇਖੇ ਨੇ, ਖਾਸ ਕੇ ਕੁੜੀਆਂ ਅਸੀਂ ਦੇਖੀਆਂ ਭੈਣਾਂ, ਉਹਨਾਂ ਦੇ ਸਿਰਾਂ ਤੇ ਚੁੰਨੀਆਂ ਬਹੁਤ ਘੱਟ ਵੇਖੀਆਂ ਵਾ। ਖਾਸ ਕੇ ਪਹਿਰਾਵਾ ਬੜਾ ਚੇਂਜ ਹੋ ਗਿਆ, ਕਹਿੰਦੇ ਵੈਸਟਰਨ ਉਹਨਾਂ ਨੇ ਪਾ ਲਿਆ, ਜੀਨ ਟੌਪ ਪਾਉਣੇ ਸ਼ੁਰੂ ਕਰ ਦਿੱਤੇ ਨੇ। ਪੰਜਾਬੀ ਫੁਲਕਾਰੀ, ਪੰਜਾਬੀ ਕਲਚਰ ਜਿਹੜਾ ਵਾ ਬਹੁਤ ਦੂਰ ਹੁੰਦਾ ਜਾਂਦਾ।
ਭਾਜੀ, ਮੈਂ ਤੁਹਾਨੂੰ ਟੋਕਣ ਲੱਗਾ, ਮਤਲਬ ਗੁਸਤਾਖੀ ਮਾਫ ਜੇ, ਪਰ ਜੀਨ ਟੌਪ ਠੀਕ ਹੈ ਭਾਜੀ। ਅਸੀਂ ਵੀ ਮੁੰਡੇ ਆਪਾਂ ਕੁੜਤੇ ਪਜਾਮਿਆਂ ਤੋਂ ਜੀਨ ਟੌਪ ਤੇ ਆਏ ਆ ਜੀ, ਅਸੀਂ ਵੀ ਚੀਜ਼ਾਂ ਕਰਦੇ ਹਾਂ। ਜੀਨ ਟੌਪ ਠੀਕ ਹੈ ਭਾਜੀ, ਉਹ ਥੋੜ੍ਹਾ ਜਿਹਾ ਸਾਨੂੰ ਟ੍ਰੈਂਡ ਨਾਲ ਚੇਂਜ ਹੋਣਾ ਪਏਗਾ, ਬਟ ਅਸੀਂ ਬਿਲਕੁਲ ਚੇਂਜ ਕਰ ਦਈਏ ਉਹ ਨਹੀਂ। ਅਸੀਂ ਥੋੜ੍ਹਾ ਜਿਹਾ, ਦੇਖੋ ਜੀ, ਮਾਹੌਲ ਵੱਧਦਾ ਘਟਦਾ ਹੌਲੀ ਹੌਲੀ, ਪਰ ਅਸੀਂ ਇੱਦਾਂ ਖਤਮ ਨਹੀਂ ਕਰ ਸਕਦੇ। ਹੁਣ ਜਿੱਦਾਂ ਜੋ ਸਾਡੇ ਪਿਓ ਦਾ ਨਾਮ ਹੈ, ਮਾਂ ਦਾ, ਉਹ ਰਹੇਗਾ ਜੀ। ਅਸੀਂ ਜੇ ਪੰਜਾਬੀ ਹਾਂ, ਅਸੀਂ ਪੰਜਾਬੀ ਰਹਿਣਾ, ਜਿੰਦੇ ਪੰਜਾਬੀ ਮਰਾਂਗੇ ਪੰਜਾਬੀ।
ਪਰ ਗੱਲ ਕਰੀਏ ਪੰਜਾਬੀਆਂ ਵਾਲੀ ਕੋਈ ਪਛਾਣ ਤੇ ਹੋਣੀ ਚਾਹੀਦੀ ਆ। ਤੁਸੀਂ ਅੱਜ ਲੋਈ ਲਈ ਆਪਣੇ ਤੇ, ਪੰਜਾਬੀਆਂ ਦੀ ਪਛਾਣ ਤੇ ਪਤਾ ਲੱਗ ਰਿਹਾ ਵੀ ਦੂਰੋਂ ਭਰਾ ਪੰਜਾਬੀ ਆ। ਜੇਕਰ ਤੁਸੀਂ ਇਹ ਵੀ ਲੋਈ ਲਾਹ ਦੋਗੇ, ਫਿਰ ਤੁਹਾਡੇ ਪਛਾਣ ਮਿਟ ਜਾਣੀ ਵੀ ਇਹ ਪੰਜਾਬੀ ਆ ਜਾਂ ਇਹ ਮੁਸਲਮਾਨ ਬੰਦਾ ਕੌਣ ਹੈ ਇਹ।
ਨਹੀਂ ਜੀ, ਮੁਸਲਮਾਨ ਕੀ ਭਾਜੀ, ਉਹ ਤੇ ਚਲੋ ਮੁਸਲਮਾਨ ਵੀ ਸਾਡੇ ਭਰਾ ਨੇ ਤੇ ਪੰਜਾਬੀ ਵੀ ਸਾਡੇ ਭਰਾ ਨੇ। ਇਹ ਤੇ ਸਿਰਫ ਦੀਵਾਰ ਹੈ ਜੀ ਵਿੱਚ। ਮੈਂ ਤੁਹਾਨੂੰ ਹਜੇ ਵੀ ਕਹਿਣਾ ਚਾਹੂੰਗਾ ਜੀ, ਇਹ ਦੀਵਾਰਾਂ ਨਾਮ ਦੀਆਂ ਨੇ। ਅਸੀਂ ਦੇਖੋ ਪਾਕਿਸਤਾਨੀ ਦੁਪੱਟੇ ਵੇਚ ਰਹੇ ਹਾਂ ਜੀ, ਮਤਲਬ
ਬਿਲਕੁਲ ਜੀ, ਦੁਪੱਟਾ ਜ਼ਰੂਰ ਸਾਂਝਾ ਕਰ ਦਿਓ। ਪਾਕਿਸਤਾਨੀ ਦੁਪੱਟਾ ਤੁਸੀਂ ਦੇਖ ਸਕਦੇ ਹੋ, ਲਹਿੰਦੇ ਪੰਜਾਬ ਦੀ ਗੱਲ ਕੀਤੀ ਜਾਂਦੀ ਆ, ਪਾਕਿਸਤਾਨੀ ਦੁਪੱਟਾ ਕਿੰਨਾ ਕੁ ਪਸੰਦ ਕਰ ਰਿਹਾ, ਕਿੰਨਾ ਕੁ ਟ੍ਰੈਂਡਿੰਗ 'ਚ ਅੱਜ ਕੱਲ੍ਹ ਲੋਕ, ਖਾਸ ਕਰਕੇ ਸਾਡੇ ਲਹਿੰਦੇ ਪੰਜਾਬ ਦੀ ਜਿਹੜੀ ਸੁਗਾਤ ਕਹਿ ਸਕਦਾ ਵਾਂ, ਚੜ੍ਹਦੇ ਪੰਜਾਬ ਵਾਲੇ ਕਿੰਨਾ ਪਸੰਦ ਕਰਦੇ ਨੇ?
ਇਹ ਭਾਜੀ ਹਰ ਇੱਕ ਬੰਦਾ ਪਸੰਦ ਕਰਦਾ ਹੈ। ਇਹ ਭਾਜੀ ਇਹ ਪਸੰਦ ਹੈ ਲੋਕਾਂ ਦੀ। ਦੇਖੋ, ਇਹ ਚੀਜ਼ ਲਹਿੰਦਾ ਚੜ੍ਹਦਾ ਸਾਡੇ ਮਨਾਂ 'ਚ ਹੈ, ਤੁਹਾਡੇ ਮਨਾਂ 'ਚ ਹੈ, ਇਹ ਭਾਜੀ ਦੇ ਮਨਾਂ 'ਚ ਹੈ, ਹੋਰ ਕਿਸੇ ਦੇ ਮਨਾਂ 'ਚ ਨਹੀਂ। ਇਹ ਸਿਰਫ ਜਦੋਂ ਦੇਖੋ ਸਾਡੇ ਵੰਡ ਤੋਂ ਪਹਿਲੇ ਦਾਦੀ ਉੱਧਰ ਹੁੰਦੇ ਸੀ, ਇਹ ਦੇਖੋ ਸਾਨੂੰ ਸਿਖਾਇਆ ਗਿਆ ਵਾ ਪਹਿਲੇ ਆਪਾਂ ਇਨਸਾਨ ਬਣੀਏ, ਹੇ ਇਨਸਾਨ ਤੂੰ ਆਪਣੇ ਆਪ ਨੂੰ ਜਾਣ। ਤੇ ਸਭ ਤੋਂ ਵੱਡੀ ਗੱਲ ਹੈ ਜੀ ਕਿ ਬੀ ਗੁੱਡ, do good ਤੇ ਬੀ ਵਨ। ਇੱਕ ਸ਼ਲੋਕ ਹੈ, ਆਪਣੇ ਮਨਾਂ 'ਚ ਧਾਰ ਲਓ, ਭਲਾ ਕਰੋ, ਭਲੇ ਬਣੋ ਤੇ ਏਕ ਰਹੋ। ਸਭ ਤੋਂ ਵਧੀਆ ਭਾਜੀ, ਜੇ ਇਹ ਆਪਾਂ ਆਪਣੇ ਮਨ ਨੂੰ ਸਮਝਾ ਲਾਂਗੇ ਕਿ ਅਸੀਂ ਹਿੰਦੁਸਤਾਨ, ਪਾਕਿਸਤਾਨ, ਅਸੀਂ ਹਿੰਦੂ, ਮੁਸਲਮ, ਕ੍ਰਿਸਚਨ, ਇਹ ਸਭ ਬਣਨ ਤੋਂ ਪਹਿਲੇ ਜੇ ਅਸੀਂ ਇਨਸਾਨ ਬਣ ਜਾਈਏ ਨਾ ਭਾਜੀ, ਤੇ ਕੋਈ ਗੱਲ ਦਾ ਮਸਲਾ ਹੀ ਨਹੀਂ ਹੁੰਦਾ।
ਹੋਰ ਕੀ ਕੀ ਲੈ ਕੇ ਆਓ? ਜੇਕਰ ਗੱਲ ਕੀਤੀ ਪੰਜਾਬੀ ਦੀ ਗੱਲ ਕੀਤੀ ਆ, ਅਸੀਂ ਦੇਖਿਆ ਤੁਸੀਂ ਊੜੇ ਵਾਲਾ ਦੁਪੱਟਾ ਲੈ ਕੇ ਆਏ ਹੋ।
ਇਹ ਕਿੰਨਾ ਕੁ ਦੁਪੱਟਾ ਜਿਹੜਾ ਅੱਜ ਕੱਲ੍ਹ ਚੱਲਦਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਔਰਗੈਂਜ਼ਾ ਦੇ ਉੱਤੇ।
35 ਅੱਖਰੀ ਤੁਸੀਂ ਦੇਖ ਸਕਦੇ ਹੋ, ਅੱਜ ਕੱਲ੍ਹ ਜਿਹੜੇ ਕਿ ਦੁਪੱਟੇ ਬਹੁਤ ਚੱਲ ਰਹੇ ਨੇ। ਮੈਨੂੰ ਇਸ ਤੋਂ ਵੀ ਇੱਥੇ ਗੱਲ ਕਰੀਏ, ਸਟਾਲ ਦੀ ਗੱਲ ਕਰੀਏ, ਮੇਲੇ ਵਿੱਚ ਕਿੰਨਾ ਕੁ ਲੋਕ ਪਸੰਦ ਕਰਦੇ ਨੇ, ਕਿੰਨੇ ਕੁ ਕੁੜੀਆਂ ਇਸ ਨੂੰ ਲੈ ਕੇ ਜਾ ਰਹੀਆਂ ਨੇ?
ਭਾਜੀ, ਹੁਣ ਮੈਂ ਤੁਹਾਨੂੰ ਉਸੇ ਦੱਸ ਰਿਹਾ, ਹੁਣ ਜਿੱਦਾਂ ਲੋਕਾਂ ਨੂੰ ਚੀਜ਼ ਨਹੀਂ ਦਿਖਦੀ, ਹੁਣ ਜਦੋਂ ਦਿਖਦੀ ਹੈ ਨਾ ਤੇ ਉਹ ਲੋਕੀ ਆ ਆ ਕੇ ਵੇਖਦੇ ਆ, ਉਹ ਭਾਜੀ ਤੁਸੀਂ ਊੜੇ ਆੜੇ ਵਾਲੇ ਰੱਖੇ ਆ, ਵਾਹ ਫੁਲਕਾਰੀਆਂ ਰੱਖੀਆਂ।
ਹਾਂ
ਕਿਉਂ? ਕਿਉਂਕਿ ਇਹ ਟ੍ਰੈਂਡ ਲੋਕਾਂ ਦੇ ਮਨਾਂ ਚੋਂ ਖਤਮ ਹੋ ਰਿਹਾ ਤੇ ਇਹ ਅਲੋਪ ਹੋਈ ਜਾ ਰਹੀਆਂ ਚੀਜ਼ਾਂ।
ਬਿਲਕੁਲ
ਜਿੱਦਾਂ ਹੁਣ ਲੋਕੀ ਵੇਖਦੇ ਨੇ, ਬੜਾ ਖੁਸ਼ ਹੁੰਦੇ ਨੇ। ਤੇ ਸਾਨੂੰ ਭਾਜੀ ਇੰਨਾ ਪਿਆਰ ਦਿੱਤਾ ਜੀ ਖਾਲਸਾ ਕਾਲਜ ਵਾਲਿਆਂ ਨੇ, ਤੇ ਮੇਰੇ ਵੱਡੇ ਭਰਾ ਤੁਸੀਂ ਜਿਹੜੇ ਆਏ ਸਾਡੇ ਕੋਲ, ਸਾਨੂੰ ਮਤਲਬ ਦੱਸਦੇ ਪਏ ਹੋ, ਜਾਗਰੂਕ ਕਰ ਰਹੇ ਹੋ। ਸਭ ਤੋਂ ਵੱਡੀ ਗੱਲ ਤੇ ਤੁਸੀਂ ਲੋਕਾਂ ਨੂੰ ਕਿ ਦੱਸਦੇ ਪਏ ਹੋ ਕਿ ਪੰਜਾਬੀ ਵਿਰਸਾ ਹੈ ਤੇ ਇਹ ਦੇਖੋ ਇੱਥੇ ਹੈਗਾ, ਇੱਥੇ ਆਓ ਤੇ ਆਪਣਾ ਪੰਜਾਬੀ ਵਿਰਸੇ ਨੂੰ ਜਿੰਨਾ ਮਰਜ਼ੀ ਪ੍ਰਮੋਟ ਕਰੋ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਕੱਲੀ ਕੱਲੀ ਸਾਂਝੀ ਕਰ ਰਹੇ ਹਾਂ ਖਾਲਸਾ ਕਾਲਜ ਦੀਆਂ, ਜਿੱਥੇ ਕਿ ਵੀਰ ਵੋਹਰੇ ਵੱਲੋਂ ਜਿਹੜਾ ਕਿ ਇੱਕ ਵੱਖਰਾ ਸਟਾਲ ਲਗਾਇਆ ਗਿਆ ਵਾ ਤੇ ਪੰਜਾਬੀ ਮਾਂ ਬੋਲੀ ਸਾਡੀ ਤੇ ਪੰਜਾਬੀ ਪਹਿਰਾਵਾ ਜਿਹੜਾ ਵਾ, ਫੁਲਕਾਰੀਆਂ, ਚੁੰਨੀਆਂ ਤੇ ਲੋਈਆਂ ਖਾਸ ਕਰਕੇ ਜਿਹੜੀਆਂ ਦਿਖਾਈਆਂ ਜਾ ਰਹੀਆਂ ਵਾ, ਇਹ ਜਿਹੜੀਆਂ ਸਾਡੀ ਖਿੱਚ ਦਾ ਕੇਂਦਰ ਆ। ਤੁਸੀਂ ਦੇਖ ਸਕਦੇ ਹੋ ਵੀ ਇਹ ਲੈਜੈਂਡ ਕਹਿ ਸਕਦੇ ਆ 911 ਸਿੱਧੂ ਮੂਸੇਵਾਲਾ ਬਾਈ, ਜਿਹਨੂੰ ਕਿ ਹਮੇਸ਼ਾ ਕਹਿੰਦੇ ਅਮਰ ਰਹੇਗਾ ਸਾਡਾ ਵੀਰ, ਸਾਡੇ ਦਿਲਾਂ ਵਿੱਚ ਰਾਜ ਕਰਦਾ ਰਹੇਗਾ, ਉਸ ਦੀਆਂ ਤਸਵੀਰਾਂ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਿੱਧੂ ਮੂਸੇਵਾਲਾ ਬਾਈ 911। ਵੀਰ ਜੀ ਥੋੜ੍ਹਾ ਸਿੱਧਾ ਕਰ ਲਿਓ ਇਸ ਬਾਰੇ।
ਆ ਲਓ
ਹਾਂ ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਕੱਲੀ ਕੱਲੀ। ਵੀਰ ਜੀ ਸਟਾਲ ਬਹੁਤ ਵਧੀਆ ਰੱਖਿਆ ਵਾ, ਇਹ ਕਿੰਨਾ ਖਿੱਚ ਦਾ ਕੇਂਦਰ ਆ, ਲੋਕ ਖਾਸ ਕੇ ਨੌਜਵਾਨ ਕਿੰਨਾ ਕਿਸ ਨੂੰ ਲੈ ਕੇ ਜਾਂਦੇ ਨੇ?
ਇਹ ਭਾਜੀ ਕਹਿੰਦੇ ਜੀ ਗੱਭਰੂ ਨੂੰ ਕਹਿੰਦੇ ਆ ਟ੍ਰੈਂਡ ਬਲੀਏ, ਇਹ ਟ੍ਰੈਂਡ ਹੈਗਾ ਸੀ ਤੇ ਰਹੇਗਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਮਤਲਬ ਮੈਂ ਚਲੋ ਇਹ ਸਾਡਾ ਭਰਾ ਦਿਲਾਂ 'ਚ ਵਸਦਾ ਜੀ, ਇਹ ਸਾਡਾ ਵੀਰ ਦਿਲਾਂ 'ਚ ਵਸਦਾ ਹੈ, ਹਮੇਸ਼ਾ ਹੈਗਾ ਤੇ ਦਿਲਾਂ 'ਚ ਹੀ ਰਹੇਗਾ ਜੀ। ਇਹ ਟ੍ਰੈਂਡ ਨਹੀਂ ਇਹਦਾ ਖਤਮ ਹੋ ਸਕਦਾ।
ਕਹਿੰਦੇ ਟਿੱਬਿਆਂ ਦੇ ਪੁੱਤ ਸੀ, ਕਹਿੰਦੇ ਕੋਈ ਨਹੀਂ ਸੀ ਜਾਣਦਾ ਉੱਥੇ, ਕਹਿੰਦੇ ਬੱਸ ਤੱਕ ਨਹੀਂ ਜਾਂਦੀ ਸੀ ਟਿੱਬਿਆਂ ਦੇ। ਅੱਜ ਉੱਥੇ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਨੇ, ਇੱਕ ਪੂਰੇ ਕਹਿੰਦੇ ਵਰਲਡ 'ਚ ਨਾਂ ਬਣ ਗਿਆ, ਅੰਗਰੇਜ਼ਾਂ ਤੋਂ ਲੈ ਕੇ ਗੋਰੇ ਤੱਕ ਉੱਥੇ ਪਹੁੰਚੇ ਨੇ ਟਿੱਬਿਆਂ ਤੱਕ।
ਹਵੇਲੀ
ਕਹਿੰਦੇ ਕਦੀ ਉਸ ਤੱਕ ਕੋਈ ਜਾਣਦਾ ਨਹੀਂ ਸੀ ਵੀ ਇਹ ਟਿੱਬਿਆਂ ਦਾ ਪਿੰਡ ਹੈਗਾ। ਗੱਲ ਮੂਸੇਵਾਲੇ ਦੀ ਕਰ ਗਏ।
ਬਹੁਤ ਮਾਣ ਸਾਨੂੰ ਹੁੰਦਾ ਆਪਣੇ ਪੰਜਾਬੀ ਇਹੋ ਜਿਹੇ ਸਿੰਗਰਾਂ 'ਤੇ ਜਿਹੜੇ ਸਾਡੇ ਪੰਜਾਬ ਨੂੰ ਵੱਖ-ਵੱਖ ਦੇਸ਼ਾਂ 'ਚ ਲੈ ਕੇ ਗਏ ਨੇ। ਹੁਣ ਗੱਲ ਕਰੀਏ ਸਾਡੇ ਦਿਲਜੀਤ ਦੋਸਾਂਝ ਦੀ, ਉਹ ਵੀ ਦੇਖੋ ਜੀ ਕਿੰਨਾ ਮਤਲਬ ਅਸੀਂ ਭਾਜੀ ਜਿੰਨਾ ਦੇਖੋ ਕਿੰਨਾ ਪ੍ਰਮੋਟ ਕਰ ਰਹੇ ਪੰਜਾਬੀ ਨੂੰ।
ਬਿਲਕੁਲ ਪੰਜਾਬੀ ਵਾਲ
ਆਪਣੇ ਦਸਤਾਰ ਬੰਨ੍ਹਦੇ ਨੇ, ਆਪਣਾ ਚੰਗੀ ਤਰ੍ਹਾਂ ਕੁੜਤਾ ਪਜਾਮਾ ਪਾਉਂਦੇ ਨੇ, ਪਤਾ ਲੱਗਦਾ ਜੀ ਕੋਈ ਪੰਜਾਬੀ ਭਰਾ ਆਇਆ ਤੇ ਪਤਾ ਲੱਗਦਾ ਜੀ ਆਪਾਂ ਪੂਰਾ ਪ੍ਰਮੋਟ ਕਰਦੇ ਹਾਂ ਪੰਜਾਬੀ ਨੂੰ। ਇਹ ਭਾਜੀ ਲੋਕਾਂ ਨੂੰ ਜਿੰਨਾ ਜਾਗਰੂਕ ਕੀਤਾ ਜਾਵੇ। ਤੇ ਇੱਕ ਮੈਂ ਤੁਹਾਨੂੰ ਕਹਿਣਾ ਚਾਹੂੰਗਾ, ਪੰਜਾਬੀ ਬੋਲਣ ਦਿਓ ਬੱਚਿਆਂ ਨੂੰ, ਤਾਂ ਹੀ ਕੱਲ੍ਹ ਨੂੰ ਬੱਚੇ ਅੱਗੇ ਦੱਸਣਗੇ ਕਿ ਅਸੀਂ ਪੰਜਾਬੀ ਹਾਂ। ਸਿਰਫ ਨਾਮ ਦੇ ਅੱਗੇ ਸਿੰਘ ਕੌਰ ਲਗਾ ਕੇ ਅਸੀਂ ਪੰਜਾਬੀ ਨਹੀਂ ਜੇ ਬਣਦੇ। ਅਸੀਂ ਜਦੋਂ ਤੱਕ ਬੱਚਿਆਂ ਨੂੰ ਅਗਾਂਹ ਪੰਜਾਬੀ ਬੋਲਣ ਹੀ ਨਹੀਂ ਨਾ ਦੇਵਾਂਗੇ, ਉੱਥੇ ਹੀ ਗੱਲ ਗਲਤ ਹੁੰਦੀ ਹੈ। ਸਾਨੂੰ ਨਹੀਂ ਬੋਲਣ ਦਿੱਤੀ।
ਗੱਲ ਕਰੀਏ ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨਾਂ ਵੱਲੋਂ ਕਿੰਨਾ ਕੁ ਟ੍ਰੈਂਡਿੰਗ 'ਚ ਹੈਗਾ, ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਵੀ ਇਹ ਤਾਂ ਹਮੇਸ਼ਾ ਟ੍ਰੈਂਡਿੰਗ 'ਚ ਰਹੇਗਾ।
ਟ੍ਰੈਂਡਿੰਗ ਹੈ ਜੀ।
ਇਹ ਤੇ ਲੋਕ ਮੁੰਡੇ ਕਿੰਨਾ ਕੁ ਪਸੰਦ ਕਰਦੇ ਨੇ ਇੱਥੇ ਆ ਕੇ, ਕਿੰਨੇ ਕੁ ਆ ਕੇ ਦੀਆਂ ਫੋਟੋਆਂ ਲਵਾਉਂਦੇ ਨੇ, ਕਿੰਨੇ ਆ ਸੈਲਫੀ ਲੈਂਦੇ ਲੈ ਕੇ ਵੀ ਭਾਈ ਸਾਨੂੰ ਉਹ ਦਿਓ ਨਾ 295 911, ਕਹਿੰਦੇ ਬੜਾ ਚੱਲਦਾ ਵੀਰ। ਕੀ ਲੱਗਦਾ ਸੀ ਸਿੱਧੂ ਮੂਸੇਵਾਲਾ ਬਾਈ ਨੂੰ ਪਤਾ ਸੀ ਵੀ ਇੰਨਾ ਉਹਦਾ ਨਾਂ ਹੋ ਜਾਊਗਾ ਜੱਗ 'ਚ? ਕਹਿੰਦੇ ਭਾਵੇਂ ਸਿੱਧੂ ਮੂਸੇਵਾਲਾ ਸਾਡੇ ਵਿੱਚ ਨਹੀਂ ਹੈਗਾ, ਪਰ ਅੱਜ ਵੀ ਯਾਦਾਂ ਆਉਂਦੀਆਂ ਨੇ, ਅੱਜ ਫੋਟੋਆਂ ਬਣ ਕੇ ਆ ਰਹੀਆਂ, ਫੁਲਕਾਰੀਆਂ ਬਣ ਕੇ ਆ ਰਹੀਆਂ, ਲੋਹੀਆਂ ਬਣ ਕੇ ਆ ਰਹੀਆਂ ਵੀਰ ਦੀਆਂ।
ਇਹ ਦੇਖੋ ਜੀ, ਇੱਕ ਮੇਰੇ ਕੋਲ ਕਾਲੀ ਲੋਈ ਹੋ ਜਾਏਗੀ।
ਹੂੰ
ਆਹ ਦੇਖੋ ਜੀ, ਇਹ ਇੱਕ ਫੜਿਓ ਜੀ, ਜਾਣਾ ਕੋਈ ਉਧਰੋਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੱਲੀ ਕੱਲੀ ਜਿਹੜੀ ਚੀਜ਼ ਹੈ, ਮੈਂ ਫੜ ਲੈਣਾ, ਤੁਸੀਂ ਦੇਖ ਸਕਦੇ।
ਇਹ ਇੰਨੀ ਵੱਡੀ ਲੋਈ ਚੈੱਕ ਕਰੋ, ਇਹ ਹੁੰਦੀ ਸੀ ਪ੍ਰੋਪਰ ਲੋਈ।
ਵਾਹ ਜੀ ਵਾਹ,
ਇਹ ਘੱਟੋ ਘੱਟ ਨਹੀਂ ਤੇ ਭਾਜੀ 2.5 ਮੀਟਰ ਪਲੱਸ ਲੋਈ ਹੈਗੀ ਹੈ। ਇਹ ਚੀਜ਼ਾਂ ਨੇ ਅਸਲੀ ਸਾਡੇ ਪੰਜਾਬ ਦੀਆਂ। ਅੱਜ ਕੱਲ੍ਹ ਅਸੀਂ ਕੋਈ ਜੈਕਟਾਂ ਪਾ ਲਈਆਂ, ਕੋਈ ਕੁਛ ਪਾ ਲਈਆਂ, ਕੁੜਤੇ ਪਜਾਮੇ ਉੱਤੇ ਲੋਈ ਲੋਕ ਕਿਤੇ ਠੰਡ ਲੱਗ ਜਾਏਗੀ ਭਾਜੀ ਮੈਨੂੰ ਤੁਸੀਂ ਤਾਂ ਕਿਹੋ, ਕੋਈ ਠੰਡ ਨਹੀਂ ਲੱਗਦੀ। ਆਹ ਦੇਖੋ, ਘੱਟੋ ਘੱਟ ਨਹੀਂ 2.5 ਮੀਟਰ ਪਲੱਸ ਹੈ।
ਵਾਹ ਜੀ ਵਾਹ, ਪਲੱਸ ਹੈ ਜੀ, ਬਿਲਕੁਲ।
ਮੇਰਾ ਹੱਥ ਥੱਕ ਗਿਆ ਜੀ ਇੱਦਾਂ ਕਰਦੇ, ਪਰ ਲੋਈ ਨਹੀਂ ਖਤਮ ਹੋਈ।
ਵਾਹ ਜੀ ਵਾਹ, ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਵੱਖ-ਵੱਖ ਇੱਥੇ ਤਰ੍ਹਾਂ ਦੀਆਂ ਜਿਹੜੀਆਂ ਖਾਸ ਕਰਕੇ ਸਾਡੇ ਪੰਜਾਬੀ ਕਲਚਰ ਨੂੰ ਲੈ ਕੇ, ਪੰਜਾਬੀ ਸੱਭਿਆਚਾਰਕ ਨੂੰ ਲੈ ਕੇ ਇੱਥੇ ਲੋਈਆਂ ਜਿਹੜੀਆਂ ਤੇ ਸ਼ਾਲ ਜਿਹੜੇ ਨੇ ਤੇ ਪਾਕਿਸਤਾਨੀ ਦੁਪੱਟੇ, ਅਸੀਂ ਕਹਿੰਦੇ ਸੀ ਲਹਿੰਦੇ ਪੰਜਾਬ ਦੇ ਜਿਹੜੇ ਦੁਪੱਟੇ ਨੇ, ਪਰ ਸਾਡੀ ਸ਼ਾਨ ਬਣ ਗਈ ਆ, ਸਾਡੇ ਘਰਾਂ ਦੇ ਸ਼ਿੰਗਾਰ ਬਣ ਗਈਆਂ।
2.5 ਮੀਟਰ ਪਲੱਸ ਹੈ ਜੀ, 280 ਆਈ ਜੀ।
ਸਾਡੇ ਘਰਾਂ ਦੀਆਂ ਜਿਹੜੀਆਂ ਧੀਆਂ ਭੈਣਾਂ ਨੇ ਪਾਕਿਸਤਾਨੀ ਦੁਪੱਟੇ ਜਿਹੜੇ ਲੈਂਦੀਆਂ ਨੇ ਤੇ ਬਹੁਤ ਸੋਹਣੇ ਲੱਗਦੇ ਨੇ। ਮੈਨੂੰ ਦੱਸੋ ਵੀ ਬੱਚਿਆਂ ਦੀ ਕਿੰਨੀ ਕੁ ਫਰਮਾਇਸ਼ ਹੁੰਦੀ ਹੈ, ਕੁੜੀਆਂ ਦੀ ਖਾਸ ਕਰਕੇ ਕਾਲਜ ਵਾਲਿਆਂ ਦੀਆਂ, ਇਹਨਾਂ ਵਿੱਚੋਂ ਕਿਹੜੀ ਕਿਹੜੀ ਚੀਜ਼ਾਂ ਦੀ ਖਾਸ ਮੰਗ ਕਰਦੇ ਨੇ?
ਭਾਜੀ ਗੱਲ ਤੁਸੀਂ ਮੇਰੇ ਕੋਲ ਕਰੋ ਫੁਲਕਾਰੀ, ਮੈਂ ਸਵੇਰ ਦੀ ਮਤਲਬ ਬਾਬਾ ਜੀ ਦੀ ਕਿਰਪਾ ਜੀ, ਮਤਲਬ ਮੇਰੇ ਕੋਲ ਜਿੰਨਾ ਪੀਸ ਆਉਂਦਾ ਜੀ ਮੈਨੂੰ ਸ਼ਾਮੀ ਫੇਰ ਬਣਵਾਉਣਾ ਪੈਂਦਾ ਫੁਲਕਾਰੀ ਦਾ, ਕਿਉਂਕਿ ਇਹ ਟ੍ਰੈਂਡ ਲੋਕਾਂ ਨੂੰ ਜਦੋਂ ਦਿਖਦਾ ਉਹ ਲੋਕੀ ਲੈਂਦੇ ਨੇ ਕਿ ਨਹੀਂ ਯਾਰ ਇਹ ਸਾਡਾ ਟ੍ਰੈਂਡ ਹੈ।
ਵਾਹ ਜੀ ਵਾਹ।
ਜਦੋਂ ਅਸੀਂ ਲੋਕਾਂ ਨੂੰ ਜਿੱਦਾਂ ਦੱਸਦੇ ਆ ਨਾ, ਉਦੋਂ ਫਿਰ ਲੋਕੀ ਹੋਰ ਭਾਜੀ ਜਾਗਰੂਕ ਹੁੰਦੇ ਆ। ਬੰਦਾ ਗਾਂਹ ਜਾ ਕੇ ਪੰਜ ਬੰਦਿਆਂ ਨੂੰ ਦੱਸਦਾ, ਫਿਰ ਪੰਜ ਹੋਰ ਆਉਂਦੇ ਨੇ, ਪੰਜ ਅੱਗੇ ਦੱਸਦਾ, ਇੱਦਾਂ ਹੀ ਭਾਜੀ ਪੂਰੀ ਚੇਨ ਬਣਦੀ ਹੈ।
ਬਿਲਕੁਲ ਜੀ, ਸੁਨੇਹਾ ਕੀ ਦੇਣਾ ਚਾਹੋਗੇ ਖਾਸ ਕਰਕੇ ਤੁਸੀਂ ਪੰਜਾਬੀ ਨੌਜਵਾਨ ਜੇ, ਖਾਲਸਾ ਕਾਲਜ ਮੈਨੂੰ ਪਤਾ ਲੱਗਾ ਵੀ ਤੁਸੀਂ ਵੀ ਖਾਲਸਾ ਕਾਲਜ ਪੜ੍ਹੇ ਹੋ, ਠੀਕ ਹੈ ਨਾ, ਤੇ ਅੱਜ ਖਾਲਸਾ ਕਾਲਜ ਵਿੱਚ ਤੁਹਾਨੂੰ ਸਟਾਲ ਲਾਉਣ ਦਾ ਮੌਕਾ ਮਿਲਿਆ ਵਾ ਤੇ ਸਟਾਲ ਵਿੱਚ ਜਿਹੜਾ ਤੁਸੀਂ ਲਾਇਆ ਖਾਸ ਕਰਕੇ ਪੰਜਾਬੀ ਸੱਭਿਆਚਾਰਕ ਸਾਂਭੀ ਫਿਰਦੇ ਹੋ, ਪੰਜਾਬੀ ਸੱਭਿਆਚਾਰਕ ਜਿਹੜਾ ਸਾਡਾ ਫੁਲਕਾਰੀਆਂ ਸਾਡੀਆਂ ਕਹਿ ਸਕਦੇ ਹਾਂ ਵੀ ਊੜਿਆਂ ਨੂੰ ਲੈ ਕੇ ਖਾਸ ਕਰਕੇ ਜਿਹੜਾ 35 ਅੱਖਰੀ ਆ, ਅਸੀਂ ਦੇਖਦੇ ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਪਤਾ ਪੂਰੇ ਅਕਸ਼ਰ ਦਾ ਵੀ ਕਿੰਨੇ ਅਕਸ਼ਰ ਹੁੰਦੇ ਆ ਊੜੇ ਵਾਲੇ ਦੇ, ਖਾਸ ਕਰਕੇ ਨਹੀਂ ਪਤਾ, ਪਰ ਤੁਸੀਂ ਸਾਂਭ ਰਹੇ ਹੋ, ਤੁਸੀਂ ਇਹ ਸਾਡਾ ਪੰਜਾਬੀ ਸੱਭਿਆਚਾਰਕ ਪੰਜਾਬੀ ਕਲਚਰ ਸਾਂਭ ਰਹੇ ਹੋ।
ਭਾਜੀ ਦੇਖੋ, ਇਹ ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਜੀ, ਇਹ ਗੁਰੂਆਂ ਦੀ ਧਰਤੀ 'ਤੇ ਬੈਠੇ ਹਾਂ ਅਤੇ ਗੁਰੂਆਂ ਨੇ ਸਾਨੂੰ ਮਿਹਰ ਬਖਸ਼ੀ ਹੈ ਕਿ ਇਹ ਚੀਜ਼ ਨੂੰ ਜਿੰਨਾ ਜਾਗਰੂਕ ਕਰਾਂਗੇ ਉੱਦਾਂ ਹੀ ਪਤਾ ਲੱਗੂਗਾ ਜੀ। ਇਹ ਸਾਡਾ ਅੰਮ੍ਰਿਤਸਰ ਤੁਹਾਨੂੰ ਪਤਾ ਵੈਸੇ ਹੀ ਬਹੁਤ ਪਵਿੱਤਰ ਧਰਤੀ ਹੈਗੀ ਹੈ।
ਗੁਰੂਆਂ ਪੀਰਾਂ ਦਾ।
ਸਾਨੂੰ ਮੌਕਾ ਮਿਲਿਆ ਖਾਲਸਾ ਕਾਲਜ ਪੜ੍ਹਨ ਦਾ ਅਤੇ ਇੱਥੇ ਮੌਕਾ ਮਿਲਿਆ ਸਟਾਲ ਲਾਉਣ ਦਾ, ਲੋਕਾਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ ਭਾਜੀ ਸਾਡੀ ਅਸੈਸਰੀਜ਼ ਅਤੇ ਸਾਡੀ ਹੁੱਡੀ, ਪਰਸ ਵਗੈਰਾ, ਪਰਫਿਊਮ ਵਗੈਰਾ ਇੰਨਾ ਭਾਜੀ, ਮੈਂ ਤੁਸੀਂ ਸੋਚੋ ਸਾਡੇ ਕੋਲ ਵੀਡੀਓ ਬਣਾਉਣ ਦਾ ਵੀ ਇੱਦਾਂ ਮਤਲਬ ਭਾਜੀ ਬਹੁਤ thank you ਪਹਿਲੇ ਤਾਂ ਤੁਹਾਡਾ, ਇਹ ਭਾਜੀ ਨੇ ਸਾਨੂੰ ਬਹੁਤ thank you ਭਾਜਾ।
ਨਹੀਂ ਨਹੀਂ, ਧੰਨਵਾਦ ਭਰਾਵਾ ਤੁਸੀਂ, ਕਿਉਂਕਿ ਸਾਡਾ ਫਰਜ਼ ਆ, ਵੇਖੋ ਬੋਲੇ ਵੀ ਸਾਡਾ ਫਰਜ਼ ਆ, ਕਿਉਂਕਿ ਅਸੀਂ ਵੀ ਪੰਜਾਬ ਦੇ ਰਹਿਣ ਵਾਲੇ ਆ, ਪੰਜਾਬੀ ਆ। ਜੇਕਰ ਅਸੀਂ ਪੰਜਾਬੀ ਕਲਚਰ ਨੂੰ ਨਾ ਲੋਕਾਂ ਦਿਖਾਇਆ ਤੇ ਮੈਨੂੰ ਲੱਗਦਾ ਵੀ ਲੋਕ ਪਾਉਣਾ ਭੁੱਲ ਜਾਣਗੇ।
ਹਾਂਜੀ
ਮੈਂ ਥੋੜ੍ਹਾ ਜਿਹਾ ਮੇਰਾ ਇਹ ਸਵਾਲ ਆ ਕਿ ਖਾਸ ਕਰਕੇ ਮੈਂ ਪੰਜਾਬੀ ਕਲਚਰ ਨੂੰ, ਪੰਜਾਬੀ ਬੜਾਵੇ ਨੂੰ ਅੱਗੇ ਲੈ ਕੇ ਆਉਂਦਾ ਵਾਂ।
ਹਾਂਜੀ,
ਜਿਵੇਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਵੀ ਊੜਾ ਆੜਾ ਖਾਸ ਕਰਕੇ ਆ ਪੰਜਾਬੀ ਲਿਆਉਣੀ ਚਾਹੀਦੀ ਗਾੜੀ, ਰੰਗਲਾ ਪੰਜਾਬ ਜਿਹੜਾ ਹੋਣਾ ਚਾਹੀਦਾ।
ਰੰਗਲਾ ਪੰਜਾਬ।
ਮੈਂ ਇਸ ਕਰਕੇ ਮੈਨੂੰ ਜਿੱਥੇ ਮੌਕਾ ਮਿਲਦਾ ਵਾ ਪੰਜਾਬੀ ਚੀਜ਼ ਨੂੰ ਵੇਖਣ ਵਾਸਤੇ, ਮੇਰਾ ਜੀਅ ਕਰਦਾ ਵੀ ਲੋਕਾਂ ਸਾਹਮਣੇ ਵੀ ਲੈ ਕੇ ਆਵਾਂ ਮੈਂ।
ਭਾਜੀ ਇਹ ਤੁਸੀਂ ਬਸ ਭਲਾ ਕਰਦੇ ਹੋ ਲੋਕਾਂ ਦਾ ਅਤੇ ਸਾਡੇ ਨਾਲੋਂ ਭਾਜੀ ਅਸੀਂ ਤਾਂ ਚਲੋ ਸਾਨੂੰ ਮੌਕਾ ਮਿਲਿਆ ਇੱਥੇ ਸਟੋਲ ਲਾਉਣ ਦਾ, ਇੱਥੇ ਜਿਹੜੇ ਜਿਹੜੇ ਵੀਰ ਭੈਣ ਭਰਾ ਨਹੀਂ ਸਾਡੀ ਮਾਤਾ ਆ ਪਾਈਆਂ, ਉਹਨਾਂ ਕੋਲ ਤੁਸੀਂ ਇਹ ਵੀਡੀਓ ਲੈ ਕੇ ਜਾਓਗੇ, ਤੁਸੀਂ ਤੁਹਾਡੀ ਵੀਡੀਓ ਜਾਏਗੀ ਅਤੇ ਲੋਕਾਂ ਨੂੰ ਪਤਾ ਲੱਗੇਗਾ ਇੱਥੇ ਸਟੋਲ ਲੱਗਾ ਸੀ, ਉਹਨਾਂ ਨੂੰ ਪਤਾ ਲੱਗੂਗਾ ਕਿ ਇਹ ਚੀਜ਼ ਦੇਖੋ ਅਸੀਂ ਨਹੀਂ ਕਹਿੰਦੇ ਕਿ ਇਹ ਸਾਡੇ ਕੋਲ ਲੈ ਕੇ ਜਾਓ, ਕਿਤੋਂ ਵੀ ਲੈ ਕੇ ਜਾਓ, ਪਰ ਇਹ ਚੀਜ਼ ਨੂੰ ਬੜਾਵਾ ਦਿਓ।
ਬਿਲਕੁਲ ਬਿਲਕੁਲ।
ਇਹ ਚੀਜ਼ ਨੂੰ ਜਿੰਨਾ ਬੜਾਵਾ ਦਿਓਗੇ, ਗਾਂਹ ਤੁਹਾਡੀ ਪੀੜ੍ਹੀ, ਤੁਹਾਡੀ ਨਸਲ ਚੰਗੀ ਰਹਿਣੀ ਹੈ। ਇੱਥੇ ਫਿਰ ਪੰਜਾਬੀ ਤਾਂ ਹੀ ਰਹਿਣਾ।
ਵਾਹ ਜੀ ਵਾਹ।
ਭਾਜੀ, ਮੇਰੇ ਸਿਸਟਰ ਇੱਕ ਕੈਨੇਡਾ, ਇੱਕ ਇੱਥੇ। ਮੈਂ ਬਾਹਰ ਨਹੀਂ ਜਾਣਾ। ਕਿਉਂ? ਕਿਉਂਕਿ ਜੇ ਅਸੀਂ ਬਾਹਰ ਚੱਲ ਗਏ, ਫਿਰ ਇੱਥੇ ਕੌਣ ਰਹਿ ਗਿਆ?
ਪਰ ਗੱਲ ਕਰੀ ਹੋਰ, ਅੱਜ ਅਸੀਂ ਦੇਖਿਆ ਇੱਥੇ ਦੇ ਨੌਜਵਾਨ ਪਲੱਸ 2 ਕਰਦਾ ਤੇ ਆਈਲੈਟਸ ਕਰਕੇ ਸਿੱਧਾ ਹੀ ਬਾਹਰ ਚੱਲ ਜਾਂਦਾ ਵੀ ਬਾਹਰ ਜਾਣਾ ਹੈ, ਬਾਹਰ ਜਾ ਕੇ ਸੈੱਟ ਹੋਣਾ। ਤੁਸੀਂ ਨਹੀਂ ਬਾਹਰ ਜਾ ਕੇ ਸੋਚਿਆ ਵੀ ਬਾਹਰ ਜਾਣਾ ਹੈ?
ਭਾਜੀ, ਅੱਜ ਤੁਹਾਡੇ ਸਾਹਮਣੇ ਤੁਸੀਂ ਆਏ ਹੋ, ਮੇਰੀ ਲੈਂਗੁਏਜ ਹੈ ਜਿੱਦਾਂ ਦੀ ਵੀ ਮੈਂ, ਚਲੋ ਤੁਸੀਂ ਵੱਡੇ ਭਰਾ ਜੇ, ਮੈਨੂੰ ਮੌਕਾ ਬਹੁਤ ਮਿਲੇ, ਅਸੀਂ ਜਾ ਵੀ ਸਕਦੇ ਹਾਂ ਬਾਹਰ, ਜਾਣਾ ਨਹੀਂ। ਰੀਜ਼ਨ, ਘੁੰਮਣ ਫਿਰਨ ਜਾਓ। ਦੇਖੋ, ਤੁਹਾਡੇ ਇੱਥੇ ਮਾਂ ਹੈ, ਤੁਹਾਡੀ ਪਿਓ, ਤੁਹਾਡੀ ਦਾਦੀ, ਤੁਹਾਡੇ ਦਾਦਾ। ਤੁਸੀਂ ਕੱਲ੍ਹ ਨੂੰ ਜਦੋਂ ਬੱਚਾ ਹੁੰਦਾ, ਉਹਨਾਂ ਨੂੰ ਉਹਨਾਂ ਤੋਂ ਆਸ ਹੁੰਦੀ ਹੈ ਕਿ ਸਾਨੂੰ ਕੱਲ੍ਹ ਨੂੰ ਸਾਡਾ ਇਹ ਬੁਢਾਪੇ ਦਾ ਸਹਾਰਾ ਵਾ।
ਪਰ ਵਜ੍ਹਾ ਕੀ ਹੈ? ਪੰਜਾਬ ਨਾਲ ਪਿਆਰ ਹੈ ਕਿ ਆਪਣੀ ਗੁਰੂ ਨਗਰੀ ਅੰਮ੍ਰਿਤਸਰ ਧਰਤੀ ਨਾਲ ਪਿਆਰ ਹੈ?
ਭਾਜੀ, ਮੈਨੂੰ ਆਪਣੀ ਧਰਤੀ ਨਾਲ ਤੇ ਪਹਿਲੀ ਗੱਲ ਭਾਜੀ, ਮੈਂ ਆਪਣੇ ਗੁਰੂਆਂ ਨੂੰ ਨਹੀਂ ਦੇਖਿਆ, ਮੈਂ ਆਪਣੇ ਵੱਡੇ ਵਡੇਰਿਆਂ ਨੂੰ ਗੁਰੂਆਂ 'ਚ ਵੇਖਦਾ ਜੀ, ਜਿਨ੍ਹਾਂ ਨੇ ਸਾਨੂੰ ਪਾਲ ਕੇ ਪੋਸ ਕੇ ਇੰਨਾ ਵੱਡਾ ਕੀਤਾ ਜੀ। ਅੱਜ ਮੈਂ ਇੰਨੇ ਜੇ ਹੁੰਦੇ ਇੰਨੇ ਹੋ ਗਏ ਆ।
ਕਹਿੰਦੇ ਰੱਬ ਨੂੰ ਭਾਵੇਂ ਬਾਅਦ 'ਚ ਪੂਜੋ, ਪਰ ਪਹਿਲਾਂ ਮਾਤਾ ਪਿਤਾ ਨੂੰ ਪੂਜੋ ਤੇ ਫਿਰ ਤੁਹਾਡਾ ਸਫਲ ਜੀਵਨ ਨਹੀਂ ਦਾ ਵਾ।
ਅਸੀਂ ਉਹਨਾਂ ਨੂੰ ਹੀ ਦੇਖਿਆ।
ਜੇਕਰ ਅਸੀਂ ਮਾਤਾ ਪਿਤਾ ਦੀ ਕਦਰ ਨਹੀਂ ਨਾ ਕਰਦੇ ਤੇ ਫਿਰ ਮੰਦਰ ਗੁਰਦੁਆਰੇ ਜਾਣ ਦੀ ਵੀ ਕੋਈ ਲੋੜ ਨਹੀਂ ਹੈ।
ਇਹ ਤਾਂ ਬਿਲਕੁਲ ਸੱਚ ਆ ਭਾਜੀ। ਮੇਰਾ ਇਹੀ ਬਸ ਹੁੰਦਾ ਜੇ ਕਿ ਜੇ ਆਪਾਂ ਉਹਨਾਂ ਨੂੰ ਦੇਖਿਆ ਸੀ, ਉਹਨਾਂ ਨੂੰ ਮੰਨੀਏ ਪਹਿਲੇ। ਅਸੀਂ ਆਪਣੇ ਮਾਂ ਪਿਓ ਨੂੰ ਮੰਨ ਲਈਏ, ਉਹੀ ਬਹੁਤ ਹੁੰਦੀ ਹੈ ਜੀ। ਇਹ ਦੇਖੋ, ਮੇਰੇ ਮਦਰ ਨਾਲ ਸਵੇਰ ਦੇ ਹੈਲਪ ਕਰਦੇ ਪਏ ਨੇ।
ਹਾਂ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਆਂਟੀ ਜੀ ਨਾਲ ਵੀ ਗੱਲਬਾਤ ਕਰਦੇ ਆ। ਪੁੱਤਰ ਬੜਾ ਹੋਣਹਾਰ ਆ, ਬਹੁਤ ਮਾਂ ਦੀ ਸੇਵਾ ਕਰਦਾ ਵਾ, ਬਹੁਤ ਘੱਟ ਇਸ ਤਰ੍ਹਾਂ ਦੇ ਮਿਲਦੇ ਨੇ। ਤੇ ਕਹਿੰਦਾ ਵੀ ਮੇਰਾ ਰੱਬ ਵੀ ਸਭ ਕੁਛ ਹੈ, ਮੇਰੀ ਮਾਂ ਹੀ ਆ ਮੇਰਾ ਸਭ ਕੁਛ। ਕਹਿੰਦੇ ਮੈਂ ਮੰਦਰ ਗੁਰਦੁਆਰੇ ਭਾਵੇਂ ਜਾਵਾਂ ਜਾਵਾਂ, ਆਪਣੇ ਮਾਂ ਬਾਪ ਦੀ ਜ਼ਰੂਰ ਪੈਰ ਲਾਉਂਦਾ। ਇਹਦੇ ਵਿੱਚ ਕਿੰਨੀ ਸੱਚਾਈ ਹੈ?
ਨਹੀਂ, ਇਹ ਤੇ ਝੂਠ ਬੋਲਣ ਵਾਲੀ ਗੱਲ ਨਹੀਂ ਹੈਗੀ।
ਹਾਂ ਹਾਂ ਹੂੰ
ਬਹੁਤ ਸੇਵਾ ਕਰਦਾ ਸਾਡੀ, ਬਹੁਤ ਕਹਿਣਾ ਮੰਨਦਾ। ਹਾਂਜੀ।
ਕਹਿੰਦੇ ਬਾਹਰ ਕਿਉਂ ਨਹੀਂ ਗਏ?
ਨਹੀਂ, ਉਹ ਕਹਿੰਦਾ ਮੈਂ ਇੱਥੇ ਹੀ ਰਹਿਣਾ। ਬੇਟੀ ਵੀ ਛੋਟੀ ਗਈ ਹੈ ਬਾਹਰ, ਇਹ ਕਹਿੰਦਾ ਮੈਂ ਇੱਥੇ ਹੀ ਰਹਿਣਾ।
ਸਾਨੂੰ ਹੁੰਦਾ ਕਿ ਇੱਥੇ ਹੀ ਜੰਨਤ ਹੈ ਜੀ, ਮਾਂ ਪਿਓ ਦੇ ਪੈਰਾਂ 'ਚ ਹੀ ਜੰਨਤ ਹੈ।
ਹਾਂ, ਵਾਹ ਜੀ ਵਾਹ,
ਪਤਾ ਕੀ, ਜੇ ਮੈਂ ਚੱਲ ਜਾਊਂਗਾ ਤੇ ਇਹਨਾਂ ਦਾ ਕੌਣ ਜੇ ਸਹਾਰਾ? ਤੁਸੀਂ ਦੱਸੋ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੋਹਣੀ ਗੱਲਬਾਤ ਕੀਤੀ ਵੀਰ ਨੇ। ਆਪਣੇ ਬਾਰੇ ਨਹੀਂ, ਆਪਣੇ ਮਾਤਾ ਪਿਤਾ ਬਾਰੇ ਸੋਚਿਆ ਵੀ ਜੇਕਰ ਮੈਂ ਬਾਹਰ ਚੱਲ ਗਿਆ ਤੇ ਮੇਰੇ ਮਾਤਾ ਪਿਤਾ ਬਾਰੇ ਕੌਣ ਦੇਖੇਗਾ। ਅਸੀਂ ਦੇਖਦੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜ਼ਿਆਦਾਤਰ ਵਿਦੇਸ਼ਾਂ ਵੱਲ ਤੁਰੀ ਜਾਂਦੀ ਆ, ਮਾਂ ਬਾਪ ਵੱਲ ਧਿਆਨ ਨਹੀਂ ਹੁੰਦਾ ਵੀ ਮਾਂ ਬਾਪ ਕਿਹੜੇ ਰਾਹਾਂ 'ਚ ਆ। ਇਸ ਕਰਕੇ ਸਾਡੇ ਵੀ ਦਰਸ਼ਕਾਂ ਨੂੰ ਅਪੀਲ ਆ, ਵੋਹਰੇ ਵੀਰ ਵਾਂਗੂ ਬਣੋ। ਤੁਸੀਂ ਜਿੰਨਾ ਇਸ ਸਟਾਲ 'ਤੇ ਆ ਸਕਦੇ ਹੋ, ਅੰਮ੍ਰਿਤਸਰ ਖਾਲਸਾ ਕਾਲਜ ਵਿੱਚ ਨੇ ਸਟਾਲ ਲਗਾਇਆ ਵਾ, ਇੱਥੇ ਆ ਕੇ ਤੁਸੀਂ ਪੰਜਾਬੀ ਕਲਚਰ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰਦੇ ਹੋ ਤੇ ਫਿਰ ਤੋਂ ਅਸੀਂ ਇੱਥੇ ਫੁਲਕਾਰੀਆਂ, ਤੁਹਾਨੂੰ ਦੁਪੱਟੇ ਇੱਥੇ ਪੰਜਾਬੀ ਜਿਹੜੇ ਮਿਲਣਗੇ ਤੇ ਤੁਹਾਨੂੰ ਹਰ ਚੀਜ਼ ਜਿਹੜੀ ਮਿਲੂਗੀ ਜਿਹੜੀ ਤੁਹਾਨੂੰ ਕਿਤੇ ਨਹੀਂ ਮਿਲੇਗੀ।
ਵੈਸਟਰਨ ਵੀ ਮਿਲ ਜਾਏਗਾ ਸਾਰਾ।
ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ।
ਸਾਡਾ ਐਡਰੈਸ ਭਾਜੀ ਇੱਕ ਵਾਰੀ ਦੱਸ ਦਿੰਦੇ।
ਤੁਸੀਂ ਆਪਣਾ ਦੱਸ ਦਿਓ। ਹਾਂਜੀ,
ਸਾਡਾ ਐਡਰੈਸ ਹੈਗਾ ਜੀ, ਇੱਕ ਸਾਡੀ ਦੁਕਾਨ ਹੈ ਜੀ ਲਾਰੈਂਸ ਰੋਡ, ਫੋਰਮੋਰਸ ਤੋਂ ਪਹਿਲੇ, ਬੀਬੀ ਕੇ ਦੀ ਸਾਹਮਣੀ ਗਲੀ, ਫੋਰਮੋਰਸ ਤੋਂ ਪਹਿਲੇ ਨਵੀਂ ਸੜਕ ਤੇ, ਉੱਥੇ ਹੈਗਾ ਫੋਰਐਵਰ 31 ਬਾਈ ਸੈਪ। ਤੇ ਇੱਕ ਸਾਡੀ ਫੁਲਕਾਰੀਆਂ ਦੁਪੱਟੇ ਦੀ ਸਾਰੀ ਦੁਕਾਨ ਹੈ ਜੀ, ਮਾਨ ਬੱਸ ਸਟੈਂਡ ਦੇ ਅੰਦਰ ਵੜ ਕੇ ਉਧਰ ਮਾਨ ਸਿੰਘ ਗੇਟ ਬਾਜ਼ਾਰ ਹੈ, ਵਿਜੇ ਛੋਲੇ ਕੁਲਚੇ ਵਾਲੇ ਦੇ ਬਿਲਕੁਲ ਸਾਹਮਣੇ। ਸਾਡੇ ਕੋਲ ਵੈਸਟਰਨ ਵੀ ਸਾਰਾ ਮਿਲ ਜਾਏਗਾ, ਸਾਡੇ ਕੋਲ ਕੜੀਆਂ, ਪਰਸ ਵਗੈਰਾ ਸਭ ਕੁਝ ਮਿਲ ਜਾਣਗੇ। ਵੈਸਟਰਨ ਕਲੋਥਸ ਵੂਮਨ ਵਾਸਤੇ ਸਭ ਕੁਝ ਮਿਲ ਜਾਏਗਾ ਜੀ। ਤੇ ਜੇਕੇ ਟੈਕਸਟਾਈਲ ਮਾਨ ਸਿੰਘ ਗੇਟ ਦੇ ਵਿੱਚ ਸਾਡੇ ਕੋਲ ਸਾਰੀ ਪ੍ਰੋਪਰ ਦੁਪੱਟਾ ਆਈਟਮ ਭਾਜੀ, ਕੁਝ ਵੀ ਦੁਪੱਟਾ ਆਈਟਮ ਚ ਕਹੋਗੇ, ਲੋਈਆਂ, ਸ਼ਾਲ, ਕੁਝ ਵੀ ਕਹੋਗੇ ਸਾਡੇ ਕੋਲ ਮਿਲ ਜਾਏਗਾ। ਮੇਰਾ ਨੰਬਰ ਹੈ 9697957601। ਬਹੁਤ ਬਹੁਤ ਧੰਨਵਾਦ ਵੀਰ ਜੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੋਰਾ ਵੀਰ ਨੇ ਆਪਣਾ ਮੋਬਾਈਲ ਨੰਬਰ, ਆਪਣਾ ਪਤਾ ਦੱਸਤਾ। ਜੇਕਰ ਕਿਸੇ ਨੇ ਵੀ ਕੋਈ ਫੁਲਕਾਰੀ ਲੈਣੀ ਹੋਵੇ, ਪੰਜਾਬੀ ਕਲਚਰ ਨਾਲ, ਪੰਜਾਬੀ ਮਾਂ ਬੋਲੀ ਨਾਲ ਜੁੜਨਾ ਹੋਵੇ ਤੇ ਵੀਰ ਕੋਲ ਜ਼ਰੂਰ ਪਹੁੰਚਿਓ। ਬੜਾ ਪੰਜਾਬੀ ਭਰਾ ਵਾ, ਖਾਸ ਕਰਕੇ ਨੌਜਵਾਨ ਹੈ, ਖਾਲਸਾ ਕਾਲਜ ਦਾ ਹੀ ਪੜ੍ਹਨ ਵਾਲਾ ਵਾ ਤੇ ਪੰਜਾਬੀ ਬੋਲਦਾ ਵਾ ਤੇ ਖਾਸ ਕਰਕੇ ਕਹਿੰਦਾ ਵੀ ਮੈਂ ਵਿਦੇਸ਼ਾਂ ਵਿੱਚ ਨਹੀਂ ਜਾਣਾ, ਪੰਜਾਬ ਵਿੱਚ ਰਹਿ ਕੇ ਹੀ ਜਿਹੜੀ ਹੈ ਸੇਵਾ ਕਰਨੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।